ਫਗਵਾੜਾ ਦੇ ਭੁੱਲਾਰਾਈ ਰੋਡ ਤੇ ਕਬਾੜ ਦੇ ਗੋਦਾਮ ਨੂੰ ਲੱਗੀ ਭਿਆਨਕ ਅੱਗ, ਲੱਖਾਂ ਦਾ ਸਮਾਨ ਜਲ ਕੇ ਹੋਇਆ ਸਵਾਹ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ। RM live ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੇ ਨਾਲ ਪੁਨੀਤ ਦੀ ਰਿਪੋਰਟ।
ਚਾਰ ਪੰਜ ਗੱਡੀਆਂ ਆ ਗਈਆਂ।
ਕੀ ਨਾਂ ਜੀ ਆਪਣਾ?
ਬਲਵਿੰਦਰ ਰਾਮ ਜੀ।
ਬਲਵਿੰਦਰ ਰਾਮ ਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ ਆਪਣੇ ਸ਼ੋਪ ਦੇ ਬਾਹਰ ਖੜੇ ਆ?
ਜੀ, ਮੈਂ ਘਰ ਸੁੱਤਾ ਪਿਆ ਸੀਗਾ ਤੇ ਉਹ ਮੇਰੇ ਵਰਕਰ ਨੇ ਫੋਨ ਕੀਤਾ, ਕਹਿੰਦਾ ਬਾਬੂ ਜੀ ਅੱਗ ਲੱਗ ਗਿਆ। ਮੈਂ ਕਿਹਾ ਕਿੱਥੇ ਅੱਗ ਲੱਗੀ ਹੈ? ਮੈਂ ਕਿਹਾ ਮਾੜੀ ਮੋਟੀ ਲੱਗੀ ਹੋਣੀ ਅੱਗ, ਕੋਈ ਗੱਲ ਨਹੀਂ, ਮੈਂ ਕਿਹਾ ਬੁਝਾ ਲਓ। ਉਹ ਕਹਿੰਦਾ ਬਾਬੂ ਜੀ ਜ਼ਿਆਦਾ ਲੱਗ ਗਈ। ਉਹ ਨਾਲ ਦੇ ਗੁਆਂਢੀ ਆ ਕਰੀਬੀ, ਇੱਦਾਂ ਸਮਾਗਮ ਸੀਗਾ ਤੇ ਜਿੱਦਾਂ ਫੰਕਸ਼ਨ ਰੱਖਿਆ ਸੀਗਾ ਤੇ ਉਹਦੇ ਪਟਾਕੇ ਪਟੂਕੇ ਵਜਾਉਂਦੇ ਸੀਗੇ। ਪਟਾਕੇ ਦੇ ਇੱਧਰ ਚੰਗਿਆੜੀ ਪੈ ਗਈ ਜ਼ਿਆਦਾ ਤੇ ਉਹ ਪਟਾਕੇ ਇੱਧਰ ਚਲਾ ਰਹੇ ਸੀ ਨਾ, ਉੱਧਰ ਨਹੀਂ ਚਲਾ ਰਹੇ ਸੀਗੇ। ਉਹਦੇ ਕਰਕੇ ਜ਼ਿਆਦਾ ਅੱਗ ਲੱਗਣ ਕਰਕੇ ਤਕਰੀਬਨ 7 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜੀ।
ਤੇ ਸਰ, ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਇੱਥੇ ਜੀ ਸਾਡੇ ਜੋ ਪਲਾਸਟਿਕ ਕਬਾੜ ਸੀਗਾ, ਉਹਨੂੰ ਲੱਗੀ ਹੈ ਜੀ ਅੱਗ।
ਕੋਈ ਗੱਡੀਆਂ ਗੁੱਡੀਆਂ ਨੂੰ ਵੀ ਲੱਗੀ ਹੈ?
ਹਾਂਜੀ, ਗੱਡੀਆਂ ਨੂੰ ਵੀ ਲੱਗੀ ਹੈ ਜੀ।
ਕਿੰਨੀਆਂ ਗੱਡੀਆਂ ਲੋਸ ਹੋਈਆਂ?
ਗੱਡੀਆਂ ਜੀ ਤਿੰਨ ਕੁ ਗੱਡੀਆਂ ਆ ਤੇ ਬਾਕੀ ਸਮਾਨ ਸੀਗਾ, ਸਭ ਤੋਂ ਮਹਿੰਗਾ ਸਮਾਨ ਸੀਗਾ ਜੀ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਹਾਂਜੀ, ਪ੍ਰਸ਼ਾਸਨ ਆਇਆ ਜੀ, ਆ ਕੇ ਗੱਲਬਾਤ ਕੀਤੀ ਹੈ ਜੀ। ਕੋਈ ਗੱਲ ਨਹੀਂ, ਸਾਰੇ ਕਹਿੰਦੇ ਵੀ ਸਾਰੇ ਮਾਮਲਾ ਸੁਲਝਾਵਾਂਗੇ ਤੁਹਾਡਾ, ਕੋਈ ਗੱਲ।
ਤੇ ਸਰ, ਜਿੱਦਾਂ ਹੁਣ ਮਤਲਬ ਕਿ ਫਾਇਰ ਬ੍ਰਿਗੇਡ ਨੂੰ ਇਤਲਾਹ ਕੀਤੀ ਸੀ?
ਹਾਂਜੀ, ਫਾਇਰ ਬ੍ਰਿਗੇਡ ਨੂੰ ਇਤਲਾਹ ਕੀਤੀ ਜੀ, ਉਹ ਲੱਗੇ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਆਈਆਂ ਜੀ।
ਤੇ ਮੌਕੇ 'ਤੇ ਪੈ ਗਈ ਆ?
ਹਾਂਜੀ, ਮੌਕੇ 'ਤੇ ਅੱਗ ਨੂੰ ਨਿਯੰਤਰਣ ਕਾਬੂ ਕਰ ਰਿਹਾ ਜੀ।
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਹਾਂ ਪਵਿੱਤਰ ਸਿੰਘ ਜੀ, ਇੱਕ ਇੱਥੇ ਆਪਣਾ ਆਏ ਆ ਤੁਸੀਂ ਭੁੱਲਾਰਾਈ ਚੌਂਕ 'ਚ, ਕੀ ਮਾਮਲਾ ਕੀ ਸਾਰਾ?
ਸਾਨੂੰ 10:05 ਤੇ ਫਾਇਰ ਬ੍ਰਿਗੇਡ 'ਤੇ ਕਾਲ ਆਈ ਸੀਗੀ ਜੀ ਬਲਵਿੰਦਰ ਰਾਮ ਜੀ ਦੀ ਵੀ ਭੁੱਲਾਰਾਈ ਚੌਂਕ ਵਿੱਚ ਕੁਆੜ ਦੇ ਸਟੋਰ ਨੂੰ ਅੱਗ ਲੱਗੀ ਹੈ। ਤੁਰੰਤ ਅਸੀਂ ਆਪਣੀ ਟੀਮ ਲੈ ਕੇ ਮੌਕੇ ਦੀ ਜਗ੍ਹਾ 'ਤੇ ਪਹੁੰਚੇ ਹਾਂ ਅਤੇ ਅੱਗ 'ਤੇ ਕਾਬੂ ਪਾਇਆ।
ਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
5-7 ਲੱਖ ਦਾ ਮਾਲਕ ਦੇ ਕਹਿਣ ਅਨੁਸਾਰ ਹੈ ਜੀ।
ਤੇ ਗੱਡੀਆਂ ਨੂੰ ਵੀ ਕੋਈ ਅੱਗ ਵਗੈਰਾ ਲੱਗੀ ਆ?
ਤਿੰਨ ਗੱਡੀਆਂ ਡੈਮੇਜ ਹੋਈਆਂ ਜੀ ਕੁਆੜ ਦੀਆਂ।
ਤੇ ਹੋਰ ਕੀ ਨੁਕਸਾਨ ਹੋਇਆ ਇਹਨਾਂ ਦਾ?
ਪਲਾਸਟਿਕ ਗੱਤਾ ਕਾਫੀ ਸੀ ਜੀ, ਲੋਹਾ।
ਤੇ ਲਗਭਗ ਕਿੰਨਾ ਕੁ, 5 ਤੋਂ 7 ਲੱਖ ਰੁਪਏ ਹੋਇਆ?
ਸਰ, ਮਾਲਕਾਂ ਦੇ ਕਹਿਣ ਅਨੁਸਾਰ ਹੀ ਹੈ ਜੀ ਇਹ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਰ ਕਿੰਨੀਆਂ ਲੱਗੀਆਂ ਆਪਣੀਆਂ?
10 ਤੋਂ 12 ਗੱਡੀਆਂ ਲੱਗ ਗਈਆਂ ਜੀ।
ਠੀਕ ਆ ਜੀ।
ਚਾਰ ਫਾਇਰ ਟੈਂਡਰ ਬਾਰ-ਬਾਰ ਗੇੜੇ ਲਾ ਰਿਹਾ ਜੀ।
ਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
10:05 ਤੇ ਪਤਾ ਲੱਗਾ ਸੀ ਸਰ।
ਹੁਣ ਅੱਗ ਕੰਟਰੋਲ ਵਿੱਚ।
ਅੱਗ ਸਰ, ਜਿੱਦਾਂ ਹੁਣ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਸਾਹਮਣੇ ਆਇਆ, ਕਿਸ ਚੀਜ਼ ਨਾਲ ਅੱਗ ਲੱਗੀ ਹੈ?
ਮਾਲਕਾਂ ਨੇ ਇਹ ਦੱਸਿਆ ਜੀ ਇੱਥੇ ਲਾਗੇ ਫੰਕਸ਼ਨ ਸੀਗਾ, ਉਹਦੇ ਨਾਲ ਪਟਾਕੇ ਚਲਾਉਂਦੇ ਸੀ, ਕੋਈ ਚੰਗਿਆੜੀ ਤੋਂ ਅੱਗ ਲੱਗੀ ਹੈ।